ਹਾਂਜੀ, ਸਾਡੇ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਪੁਲਿਸ, ਫਿਰੋਜ਼ਪੁਰ ਪੁਲਸ ਨੂੰ ਹੋਰ ਵਧੀਆ ਕਾਮਯਾਬੀ ਹਾਸਲ ਹੋਈ ਹੈ, ਜਦੋਂ ਸਾਡੀ ਟੀਮ, ਐਸਪੀਡੀ ਸਾਹਿਬ, ਇੰਚਾਰਜ ਸੀਆਈਏ ਦੀ ਸਾਰੀ ਟੀਮ ਜਿਹੜੇ ਆ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਖੜੇ ਆ। ਇਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਐਕਸ਼ਨ ਕਰਦੇ ਹੋਏ ਚਾਰ ਜਣਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 4 ਕਿਲੋ 255 ਗ੍ਰਾਮ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਤੇ ਇਹਦੇ ਨਾਲ ਹੀ 1,97,500 ਡਰੱਗ ਮਨੀ ਤੇ ਇੱਕ i20 ਕਾਰ ਇਹਨਾਂ ਤੋਂ ਰਿਕਵਰ ਕੀਤੀ ਹੈ। ਤੇ ਇਹਨਾਂ ਦੇ, ਹਾਂਜੀ, ਚਾਰ ਜਣੇ ਗ੍ਰਿਫਤਾਰ ਕੀਤੇ ਜੀ, ਜਿਨ੍ਹਾਂ ਵਿੱਚ ਸਵਰਨ ਸਿੰਘ, ਗੁਰਵੰਤ ਸਿੰਘ, ਸੰਦੀਪ ਸਿੰਘ ਤੇ ਮਨਪ੍ਰੀਤ ਸਿੰਘ ਹੈ। ਇਹਨਾਂ ਦੀ ਉਮਰ 20 ਤੋਂ 27, 30 ਸਾਲ ਦੇ ਵਿੱਚ ਵਿੱਚ ਹੈ ਸਾਰਾ ਦੀ ਸਾਰਾ। ਇਹ ਵੀ ਜਿਵੇਂ ਸਵਰਨ ਸਿੰਘ ਕਮਾਲੇ ਵਾਲੇ ਦਾ ਤੇ ਗੁਰਵੰਤ ਸਿੰਘ ਮਸਤੇ ਵਾਲਾ ਥਾਣਾ ਮਖੂ ਦਾ ਤੇ ਸੰਦੀਪ ਸਿੰਘ ਹਜ਼ਾਰਾ ਸਿੰਘ ਵਾਲਾ ਥਾਣਾ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਦਾ, ਮਨਪ੍ਰੀਤ ਸਿੰਘ ਪਿੰਡ ਨੂਰਪੁਰ ਥਾਣਾ ਸਦਰ ਜੀਰਾ ਦਾ।
ਕਿ ਆਪਸੀ ਕੀ ਜਾਣਕਾਰੀ ਹੈ, ਕੋਈ ਰਿਸ਼ਤੇਦਾਰੀ ਜਾਂ ਕੋਈ?
ਨਹੀਂ, ਇਹ ਆਪਸ ਵਿੱਚ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਤੇ ਇਹ ਇਸੇ ਕਰਕੇ ਜਾਣ ਪਛਾਣ ਆ ਜਿਹੜਾ ਨਸ਼ਾ ਸੰਬੰਧੀ ਕੋਈ ਇਹਨਾਂ ਨੂੰ ਇੱਕ ਦੋ ਜਣੇ ਜਿਹੜੇ ਇਹਦੇ ਕਾਰੋਬਾਰ, ਗਲਤ ਕਾਰੋਬਾਰ ਦੇ ਵਿੱਚ ਇਹ ਪਏ ਹੋਏ ਆ। ਤੇ ਇਹਨਾਂ ਦੇ ਵਿੱਚ ਜਦੋਂ ਇਹਨਾਂ ਨੂੰ ਫੜਿਆ ਤਾਂ ਇਹਨਾਂ ਦੀ ਇਨਫੋਰਮੇਸ਼ਨ ਜਿਵੇਂ ਡਿਵੈਲਪ ਕਰਦੇ ਕਰਦੇ ਇਹ ਸਾਰੇ ਜਣੇ ਕਾਬੂ ਆਏ ਆ। ਤੇ ਇਹਨਾਂ ਦੇ ਵਿੱਚ ਇੱਥੇ ਧਿਆਨ ਦੇਣ ਯੋਗ ਹੈ ਵੀ ਜਿਹੜਾ ਗੁਰਵੰਤ ਸਿੰਘ ਹੈ, ਉਹਦੇ ਤੇ ਪੰਜ ਮੁਕੱਦਮੇ ਦਰਜ ਹੈ, ਜਿਨ੍ਹਾਂ ਚੋਂ ਇੱਕ ਐਨਡੀਪੀਐਸ ਦਾ ਹੈ ਤੇ ਬਾਕੀ ਜਿਵੇਂ ਆਰਮਜ਼ ਐਕਟ ਦੇ 307 ਦਾ, 379 ਤੇ ਮਾਈਨਿੰਗ ਐਕਟ 324, 323, 148 49 ਦਾ ਥਾਣਾ ਮਖੂ ਦਾ, ਇਹ ਉੱਤੇ ਪੰਜ ਮੁਕੱਦਮੇ ਪਹਿਲਾਂ ਦਰਜ ਹੈ। ਪਹਿਲਾਂ ਵੀ ਹੈਰੋਇਨ ਉਹ ਤੋਂ ਫੜੀ ਗਈ ਸੀ, 105 ਗ੍ਰਾਮ ਹੈਰੋਇਨ ਦਾ ਪਰਚਾ ਦਰਜ ਹੈ ਉਹਦੇ 2023 ਦਾ। ਤੇ ਐਵੇਂ ਹੀ ਜਿਹੜਾ ਮਨੀ ਹੈਗਾ, ਮਨਪ੍ਰੀਤ ਉਰਫ ਮਨੀ ਹੈ, ਉਹਦੇ ਤੇ ਵੀ ਇੱਕ ਪਹਿਲਾਂ ਜਿਹੜਾ ਦੋ ਮੁਕੱਦਮੇ, ਐਨਡੀਪੀਐਸ ਦਾ ਇੱਕ ਹੈ, ਇੱਕ 452, 323 ਦਾ, ਇੱਕ ਐਨਡੀਪੀਐਸ ਦਾ, 80 ਗ੍ਰਾਮ ਹੈਰੋਇਨ ਉਦੋਂ ਰਿਕਵਰ ਹੋਈ ਸੀ। ਇਹ ਦੋ ਮੁਕੱਦਮੇ ਪਹਿਲਾਂ ਵੀ ਇੱਥੇ ਦਰਜ ਹੈ।
ਫੜੇ ਕਿੱਥੋਂ ਗਏ ਜੀ, ਕਿਹੜੇ ਏਰੀਏ 'ਚ?
ਇਹ ਥਾਣਾ ਸਦਰ ਦੇ ਏਰੀਏ ਦੇ ਵਿੱਚ, ਕਿੱਥੇ ਗਏ ਸੀਗੇ ਅੱਗੇ? ਅਲੀ ਕੇ ਬੰਨ ਦੇ ਕੋਲ।